ਜੋ ਹੋਰ ਪੋਸਟਾਂ ਦੀ ਜਾਣਕਾਰੀ ਲੈ ਕੇ ਜੀ, ਪੰਜਾਬ ਸ਼ੂਗਰ ਮਿੱਲ ਦੇ ਵਿੱਚ ਭਰਤੀ ਲੈ ਕੇ ਜੀ। ਪੋਸਟਾਂ ਦੀ ਗੱਲ ਕਰੀਏ ਤਾਂ ਇਹ ਪੋਸਟਾਂ ਹੈਗੀਆਂ ਜੀ inspector, clerk, manager, senior assistant, stenographer, labour ਅਫਸਰ, ਅਕਾਊਂਟ ਅਫਸਰ ਤੇ ਡਿਵੈਲਪਮੈਂਟ ਆਫੀਸਰ ਦੀ। ਉਸ ਤੋਂ ਬਾਅਦ ਹੈਗੀ chief chemist, chief engineer, I T assistant, electrician, welder, driver, turner ਤੇ ਫਿੱਟਰ ਦੀ ਜੀ। ਪੋਸਟਾਂ ਦੀ ਗੱਲ ਕਰੀਏ ਤੇ ਟੋਟਲ ਇੱਕ ਸੌ ਛਿਆਹਠ ਪੋਸਟਾਂ ਜੀ। ਯੋਗਤਾ ਹੈਗੀ ਜੀ ਦਸਵੀਂ, I T, graduation ਤੇ ਪੋਸਟ ਗ੍ਰੈਜੂਏਸ਼ਨ ਤੇ ਉਮਰ ਹੱਦ ਹੈਗੀ ਜੀ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੋਂ ਅਠਾਰਾਂ ਤੋਂ ਪੰਤਾਲੀ ਸਾਲ ਜੀ। ਅਠਾਰਾਂ ਤੋਂ ਸੈਂਤੀ ਸਾਲ ਤੇ ਅਠਾਰਾਂ ਤੋਂ ਪੰਤਾਲੀ ਸਾਲ ਪੋਸਟ ਦੇ ਹਿਸਾਬ ਨਾਲ ਹੀ। ਫੀਸ ਹੈਗੀ ਜੀ ਐਸ ਸੀ, ਬੀ ਸੀ ਤੇ ਡਬਲ ਈ ਵੀ ਐਸ ਦੀ ਢਾਈ ਸੌ ਰੁਪਈਆ ਤੇ ਜਨਰਲ ਕੈਟਾਗਰੀ ਦੀ ਫੀਸ ਹੈਗੀ ਜੀ ਇੱਕ ਹਜ਼ਾਰ ਰੁਪਈਆ। ਫਾਰਮ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਜੀ, ਉਹ ਹੈਗੀ ਜੀ ਆਪਣੀ ਛੱਬੀ ਜੂਨ ਦੋ ਹਜ਼ਾਰ ਪੱਚੀ ਜੀ।